ਲਓ ਜੀ, ਇੱਧਰ ਬੈਠਾ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਖਾ ਲਓ ਗੁਲਾਬ ਜਾਮੁਨ ਤੁਸੀਂ ਵੀ।
ਭਮੱਕੜ ਕੱਢ ਉਰਫ ਸਾਗਰ ਹੈ, ਤੇ ਇੱਧਰ ਕਮਲ ਉਰਫ ਟਿੱਡੇ ਕੱਢ ਹੈ।
ਟਿੱਡੇ ਕੱਢ।
ਗੁਲਾਬ ਜਾਮਣ ਖਾਂਦੇ। ਤੇ ਇੱਧਰ ਕੀ ਬਣਾਇਆ? ਬੈਜ ਜਿਹਾ ਲਾਤਾ।
ਹਾਂਜੀ।
ਲੈ, ਅੱਜ ਤਾਂ ਤੈਨੂੰ ਸਕੂਲ 'ਚ ਬਣਾਇਆ ਸੀ ਸੈਕਟਰੀ। ਵੇਖੋ ਜੀ, ਇਹਨੂੰ ਬਣਾਇਆ ਸੀ ਸੈਕਟਰੀ। ਕਾਹਦਾ ਸੈਕਟਰੀ ਬਣਾਇਆ
ਕੰਮ ਕੁਮ ਸਾਹਮਣਾ।
ਆ ਜੀ ਹਾਊਸ ਕੰਮ ਕੁਮ ਸਾਂਭਣਾ ਹੁੰਦੇ ਜੀ, ਸਕੂਲ ਦੇ ਤਾਲੇ ਤੁਲੇ ਲਾਉਣੇ ਹੁੰਦੇ ਜੀ।
ਹੈ? ਅੱਛਾ, ਲਾ ਫਿਰ ਅੱਜ ਖਵਾਉਂਦੇ ਆ ਗੁਲਾਬ ਜਾਮਣ। ਸਵਾਦ ਆ ਭਮੱਕੜ?
ਹਾਂਜੀ।
ਹਾਂਜੀ ਜੀ।
ਹੈ? ਚੱਕ ਦੇ ਫੱਟੇ ਫਿਰ ਗੁਲਾਬ ਜਾਮਣਾ ਦੇ ਅੱਜ। ਹੈਂ, ਕਿਵੇਂ, ਮਿੱਠਾ ਕਿ ਕੌੜਾ ਗੁਲਾਬ ਜਾਮਣ?
ਮਿੱਠਾ ਹੀ ਹੈ ਤੁਹਾਡੇ ਵਾਸਤੇ ਤਾਂ ਠੀਕ, ਤੁਹਾਡੇ ਵਾਸਤੇ ਤਾਂ ਠੀਕ
ਓਏ ਇਹਨੂੰ ਪੁੱਛਦਾ।
ਮਿੱਠਾ ਜੀ।
ਹੈ ਜੀ।
ਮੈਨੂੰ ਤਾਂ ਸ਼ੂਗਰ ਹੈ, ਮੈਂ ਤਾਂ ਖਾਣਾ ਹੀ ਨਹੀਂ। ਰੌਲਾ ਤਾਂ ਇਹ ਹੈ, ਮੈਨੂੰ ਤਾਂ ਸ਼ੂਗਰ ਹੈ। ਆ ਲਓ ਜੀ।
ਕਾਜੂ ਵੀ ਵੱਡਾ ਸਾਰਾ ਹੈ।
ਹੈਂ, ਕਾਜੂ ਕਾਜੂ ਵੀ ਵੱਡਾ ਸਾਰਾ ਆਇਆ ਉਹਦਾ।